ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੁੰਮਿਆ, ਤੂੰ ਤੇ ਤੇਰੇ ਚੇਲੇ ਗੱਲਾਂ ਕਰ ਰਹੇ ਸੰਤ ਗਿਆਨੀ ਗੁਰਬਚਨ ਸਿੰਘ ਜੀ ਦੀਆਂ, ਤੇ ਆ ਸੁਣ ਮਹਾਂਪੁਰਸ਼ ਕਥਾ ਕਰਦੇ ਹੋਏ ਕੀ ਕਹਿ ਰਹੇ ਨੇ ਤੇ ਮਹਾਰਾਜ ਦੀ ਬਾਣੀ ਕੀ ਕਹਿ ਰਹੀ, ਸੁਣੀਂ ਮਾੜਾ ਜਿਹਾ।
ਇਹੋ ਮੇਰਾ ਆਧਾਰ।
ਸਾਡਾ ਤੇ ਨਾਮ ਹੀ ਆਸਰਾ ਹੈ, ਸਾਹਿਬ ਕਹਿਣ ਲੱਗੇ।
ਗੰਗ ਬਨਾਰਸ ਸਿਫਤ ਤੁਮਾਰੀ।
ਹਜ਼ੂਰ, ਕਈ ਕਹਿੰਦੇ ਗੰਗਾ ਤੇ ਜਾ ਕੇ ਕਰਾਉਣੀ ਚਾਹੀਦੀ ਹੈ ਗਤੀ ਸਤੀ, ਤੇ ਕਾਸ਼ੀ ਵਿੱਚ ਕਲਿਆਣ ਹੁੰਦੀ ਹੈ, ਤਾਂ ਗੁਰੂ ਸਾਹਿਬ ਜੀ ਫਰਮਾਉਂਦੇ ਹਨ।
ਸੁਣੋ।
ਗੰਗ ਬਨਾਰਸ ਸਿਫਤ ਤੁਮਾਰੀ।
ਹੇ ਪਰਮੇਸ਼ਰ, ਜਿਹੜੀ ਸਿਫਤ ਭਗਤੀ ਕਰਨੀ ਹੈ, ਇਹੋ ਸਾਡੀ ਗੰਗਾ ਹੈ, ਇਹੋ ਸਾਡੀ ਬਨਾਰਸ ਕਾਸ਼ੀ ਹੈ।
ਨਾਵੈ ਆਤਮ ਰਾਉ।
ਜਿਹੜਾ ਆਤਮਾ ਸਰੂਪ ਦੀ ਪ੍ਰਾਪਤੀ ਕਰਨੀ ਹੈ, ਇਸ਼ਨਾਨ ਕਰਨਾ ਹੈ।
ਸੱਚਾ ਨਾਵਣ ਤਾਂ ਥੀਐ।
ਹੇ ਭਾਈ, ਸੱਚਾ ਇਸ਼ਨਾਨ ਤਾਂ ਹੁੰਦਾ, ਗੁਰੂ ਸਾਹਿਬ ਜੀ ਕਹਿੰਦੇ ਹਨ।
ਜਾਂ ਅਹਿਨਿਸ ਲਾਗੈ
ਜੇ ਰਾਤ ਦਿਨੇ ਵਾਹਿਗੁਰੂ ਦਾ ਪ੍ਰੇਮ ਲੱਗ ਜੇ, ਇਹ ਸੱਚਾ ਇਸ਼ਨਾਨ ਹੈ, ਸੱਚਾ ਨਹਾਵਣ ਗੁਰ ਕੀ ਸੇਵਾ।
ਇਕ ਲੋਕੀ ਹੋ।
ਸੋ ਹੁਣ ਤੁਸੀਂ ਸੁਣ ਲਿਆ ਮਹਾਂਪੁਰਸ਼ਾਂ ਦੇ ਪਾਸੋਂ ਵੀ ਕਿਹੜਾ ਨਹਾਉਣ ਕਰਨਾ ਤੇ ਗੰਗਾ ਤੇ ਡੁਬਕੀਆਂ ਨਹੀਂ ਲਾਉਂਦੇ ਫਿਰਨਾ। ਮਹਾਰਾਜ ਦੀ ਬਾਣੀ ਵੀ ਕਹਿ ਰਹੀ, ਮਹਾਂਪੁਰਸ਼ ਵੀ ਕਥਾ ਦੇ ਵਿੱਚ ਕਹਿ ਰਹੇ ਆ। ਤੇ ਗੱਲ ਤੇ ਉਹੀ ਆ ਵੀ ਜਿਹੜੇ ਤੇਰੇ ਕੰਮ ਆ ਨਾ ਧੁੰਮਿਆ, ਕਦੀ ਬੀਜੇਪੀ ਦੀ ਸਪੋਰਟ, ਕਦੀ ਗੰਗਾ ਤੇ ਜਾਣਾ, ਜਿੰਨੀ ਤੂੰ ਬਦਨਾਮੀ ਕਰਾ ਰਿਹਾ ਨਾ ਜਥੇਬੰਦੀ ਦੀ, ਤੇ ਤੈਨੂੰ ਆਪੇ ਪਾਸੇ ਹੋ ਜਾਣਾ ਚਾਹੀਦਾ। ਤੈਨੂੰ ਕਿਹੜਾ ਕਿਸੇ ਮੁਖੀ ਨੇ ਮੁਖੀ ਬਣਾਇਆ ਹੈ? ਉਹ ਜਿੱਦਾਂ ਤੈਨੂੰ ਬਣਾਇਆ ਆ ਉਹਨਾਂ ਨੇ ਸਿਆਸਤ ਦੇ ਅਧੀਨ, ਉਹ ਸਾਰਿਆਂ ਨੂੰ ਪਤਾ ਕਿੱਦਾਂ ਤੈਨੂੰ ਬਣਾਇਆ। ਹਾਂਜੀ, ਤੇ ਤੈਨੂੰ ਆਪ ਥੋੜ੍ਹੀ ਬਹੁਤੀ ਸ਼ਰਮ ਚਾਹੀਦੀ ਆ। ਜੇ ਜਥੇਬੰਦੀ ਦੇ ਨਾਲ ਕੋਈ ਪਿਆਰ ਆ, ਦਮਦਮੀ ਟਕਸਾਲ ਦੇ ਨਾਲ ਕੋਈ ਪਿਆਰ ਆ, ਮਹਾਰਾਜ ਦੇ ਸਿਧਾਂਤ ਦੇ ਨਾਲ ਕੋਈ ਪਿਆਰ ਆ, ਤੇ ਤੈਨੂੰ ਆਪੇ ਕਹਿ ਦੇਣਾ ਚਾਹੀਦਾ ਵੀ ਮੈਨੂੰ 20 ਸਾਲ ਹੋ ਗਏ ਆ, ਤੇ ਜੇ ਮੇਰੇ ਕਰਕੇ ਜਥੇਬੰਦੀ ਦੀ ਬਦਨਾਮੀ ਹੁੰਦੀ ਆ ਜਾਂ ਜਥੇਬੰਦੀ ਨੂੰ ਢਾਹ ਲੱਗ ਰਹੀ ਆ, ਤੇ ਮੈਂ ਭਾਈ ਪਾਸੇ ਹੋ ਜਾਂਦਾ। ਹਾਂਜੀ, ਤੇ ਸਿੰਘ ਹੋਰ ਕਿਸੇ ਨੂੰ ਬਣਾ ਲੈਣ, ਤੇ ਨਾਲੇ ਸਾਰਿਆਂ ਦੀ ਸਹਿਮਤੀ ਨਾਲ ਕੋਈ ਬਣ ਜਾਊਗਾ, ਤੇ ਪੰਥ ਕੌਮ ਦੀ ਕੋਈ ਚੜ੍ਹਦੀ ਕਲਾ ਵਾਲੀ ਦੀ ਵੀ ਗੱਲ ਹੋ ਜਾਊਗੀ। ਤੂੰ ਤੇ ਸਰਕਾਰ ਦੀ ਜੁੱਤੀ ਥੱਲੇ ਹੀ ਲੱਗੇ ਰਹਿਣਾ। ਆਪਣੇ ਮਤਲਬਾਂ ਨੂੰ ਤੂੰ ਲੱਗਿਆ ਹੋਇਆ, ਤੇਰੇ ਤੇ ਕਈ ਕੇਸ ਬਣਦੇ ਆ, ਉਹਨਾਂ ਕੇਸਾਂ ਤੋਂ ਬਚਣ ਦੇ ਲਈ ਤੂੰ ਉਹ ਸਰਕਾਰ ਦੇ ਥੱਲੇ ਲੱਗਿਆ ਹੋਇਆ। ਪਹਿਲਾਂ ਤੂੰ ਬਾਦਲਾਂ ਦੇ ਨਾਲ ਜੋਟੀ ਪਾਈ ਸੀ, ਜਦੋਂ ਵੇਖਿਆ ਬਾਦਲ ਚਲੇ ਜਾਣੇ, ਫਿਰ ਤੂੰ ਕਾਂਗਰਸ ਨਾਲ ਜੋਟੀ ਪਾ ਲਈ। ਹੈਂ, ਉਹ ਬੀਬੀ ਖਾਲੜਾ ਦੇ ਬਰਖਲਾਫ ਤੂੰ ਕਾਂਗਰਸ ਨੂੰ ਸਪੋਰਟ ਕਰਕੇ ਡਿੰਪੇ ਵਰਗਿਆਂ ਨੂੰ ਜਿਤਾਇਆ। ਹੈਂ, ਫਿਰ ਜਦੋਂ ਤੈਨੂੰ ਦਿਖਿਆ ਵੀ ਕਾਂਗਰਸ ਵੀ ਨਹੀਂ ਰਹਿਣੀ ਹੁਣ ਤੇ ਆਮ ਆਦਮੀ ਪਾਰਟੀ ਆ ਜਾਣੀ, ਉਹਦੇ ਤੇਰਾ ਕੋਈ ਹੱਥ ਨਹੀਂ ਸੀ ਪੈਂਦਾ, ਕੋਈ ਬੰਦੇ ਜਾਣਦੇ ਜੂਣਦੇ ਨਹੀਂ ਸੀਗੇ, ਫਿਰ ਤੂੰ ਜਾ ਕੇ ਬੀਜੇਪੀ ਦੇ ਪੈਰੀਂ ਡਿੱਗ ਪਿਆ ਆਪਣੇ ਬਚਾਅ ਵਾਸਤੇ ਵੀ ਕਿਤੇ ਢੱਡਰੀਆਂ ਵਾਲੇ ਕੇਸ 'ਚ ਮੈਨੂੰ ਚੁੱਕ ਕੇ ਅੰਦਰ ਨਾ ਕਰ ਦੇਣ ਜਾਂ ਇੱਦਾਂ ਦੇ ਚੱਕਰ ਨਾ ਪੈ ਜਾਣ। ਤੇ ਲੋਕਾਂ ਨੂੰ ਤੂੰ ਗੱਲਾਂ ਕਰਦਾ ਫਿਰਦਾ, ਪੰਜਾਬ ਦੇ ਮਸਲੇ ਤੇ ਹੱਲ ਨਹੀਂ ਹੋਣ ਡੇ, ਤੂੰ ਉਹ ਕਿੱਥੇ ਮਹਾਰਾਸ਼ਟਰ 'ਚ ਜਾ ਕੇ ਆਪਣਾ ਬਣਿਆ ਫਿਰਦਾ ਉਹਨਾਂ ਦਾ ਸਾਲਾ, ਹੈਂ।
ਤੇ ਪੰਜਾਬ ਦੇ ਮਸਲੇ ਤੇ ਕੋਈ ਹੱਲ ਨਹੀਂ ਹੋਣ ਡੇ, ਪਾਣੀ ਦਾ ਮਸਲਾ ਨਹੀਂ ਕੋਈ ਹੱਲ ਹੋਣ ਡਿਆ, ਕਿਸਾਨੀ ਮਸਲੇ ਨਹੀਂ ਹੱਲ ਹੋਣ ਡੇ। ਕਦੋਂ ਦੀਆਂ ਤੇਰੀਆਂ ਸਰਕਾਰ ਨਾਲ ਸਾਂਝਾਂ ਆ ਤੇ ਐਵੇਂ ਲੋਕਾਂ ਨੂੰ ਗੁੰਮਰਾਹ ਕਰੀ ਜਾਂਦਾ। ਵੈਸੇ ਲੋਕੀ ਤੇ ਜਾਗਰੂਕ ਹੋ ਗਏ ਆ, ਤੇਰੇ ਚੇਲੇ ਹੀ ਆ ਜਿਹੜੇ ਇੱਦਾਂ ਮਤਲਬ ਕਿ ਫਾਲਤੂ ਬੋਲੀ ਜਾਂਦੇ ਆ ਤੇ ਸ਼ਾਇਦ ਲੋਕੀ ਵੀ ਗੁੰਮਰਾਹ ਹੋ ਜਾਣਗੇ, ਪਰ ਉਹ ਨਹੀਂ ਹੁਣ ਲੋਕਾਂ ਨੇ ਗੁੰਮਰਾਹ ਹੋਣਾ। ਮਹਾਂਪੁਰਸ਼ਾਂ ਦੇ ਪਾਸੋਂ ਵੀ ਤੁਸੀਂ ਸੁਣ ਲਿਆ। ਤੇ ਇਹੋ ਜਿਹੀ ਚਵਲ ਦਾ ਜਿਹੜਾ ਦੇਸ਼ਾਂ ਵਿਦੇਸ਼ਾਂ 'ਚ ਬਾਈਕਾਟ ਹੋ ਰਿਹਾ, ਕੈਨੇਡਾ 'ਚ ਵੀ ਹੋ ਗਿਆ, ਅਮਰੀਕਾ 'ਚ ਵੀ ਕਈ ਗੁਰਦੁਆਰਿਆਂ ਨੇ ਕਰ ਦਿੱਤਾ ਆ। ਕੈਨੇਡਾ 'ਚ ਤੇ ਕਹਿ ਲਓ ਮੇਨ ਉਹ ਈਸਟ ਟੋਰਾਂਟੋ ਵਾਲੀ ਸਾਈਡ ਪੈਂਦੀ, ਉਹ ਸਾਰਿਆਂ ਨੇ ਕਰਤਾ ਓਨਟਾਰੀਓ ਵਾਲਿਆਂ ਨੇ। ਇੱਧਰ ਵੈਸਟ ਦੇ ਵਿੱਚ BC state ਪੈਂਦੀ ਆ, ਉਹਨਾਂ ਨੇ ਸਾਰਿਆਂ ਨੇ ਕਰਤਾ। ਹਾਂਜੀ, ਤੇ ਅਮਰੀਕਾ 'ਚ ਵੀ ਕਰ ਰਹੇ ਆ ਤੇ ਇੰਗਲੈਂਡ ਵਾਲਿਆਂ ਨੂੰ ਵੀ, ਹੋਰਾਂ ਦੇਸ਼ਾਂ ਵਾਲਿਆਂ ਨੂੰ ਵੀ ਹੁਣ ਚਾਹੀਦਾ ਵੀ ਇਹੋ ਜਿਹੀ ਚਵਲ ਦਾ ਬਾਈਕਾਟ ਕਰਨ ਤੇ ਮਤਲਬ ਕਿ ਇਹਦਾ ਜਿਹੜਾ ਵਿਦੇਸ਼ਾਂ 'ਚ ਆਉਣਾ ਜਿਹੜਾ ਬੰਦ ਕਰਨ ਸਰਕਾਰੀ ਟਾਊਟ ਦਾ। ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।